ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀਬਾੜੀ ਦੇ ਸੰਦਾਂ ਦਾ ਕਾਰੋਬਾਰ। ਅੱਜ ਅਸੀਂ ਲੈ ਕੇ ਆਏ ਹਾਂ ਜੀ NRI ਵੀਰ ਦਾ 100 ਮਰਲੇ ਦਾ ਕਮਰਸ਼ੀਅਲ plot ਵਿਕਾਊ ਆ। ਏਰੀਆ ਸ਼ਹਿਰ ਧਰਮਕੋਟ, ਬੜੂਵਾਲ ਰੋਡ, ਨੇੜੇ ਬੱਸ ਸਟੈਂਡ। ਕਿਸੇ ਵੀ ਤਰ੍ਹਾਂ ਦਾ ਪ੍ਰੋਜੈਕਟ ਲਾਉਣ ਦੇ ਲਈ ਬਹੁਤ ਵਧੀਆ ਜਗ੍ਹਾ ਹੈ ਜੀ। ਤੇ ਬਾਕੀ ਤੁਸੀਂ WhatsApp ਰਾਹੀਂ ਕਾਲ ਕਰਕੇ ਖਰੀਦ ਸਕਦੇ ਹੋ। ਨੰਬਰ ਨੋਟ ਕਰ ਲਓ, 9814090008। ਇਸ ਨੰਬਰ ਤੇ WhatsApp ਰਾਹੀਂ ਕਾਲ ਕਰ ਸਕਦੇ ਹੋ। ਕਾਲ ਕਰਨ ਦਾ ਟਾਈਮ ਹੈ ਜੀ ਇੰਡੀਆ ਦੇ ਸ਼ਾਮ ਨੂੰ 5 ਵਜੇ ਤੋਂ ਬਾਅਦ, ਜਦੋਂ ਤੁਸੀਂ ਮਰਜ਼ੀ ਕਾਲ ਕਰ ਸਕਦੇ ਹੋ ਜੀ। 100 ਮਰਲੇ ਦਾ ਕਮਰਸ਼ੀਅਲ plot ਹੈ ਜਿਹੜਾ ਖਰੀਦ ਸਕਦੇ ਹੋ ਜੀ। ਇਸ ਨੰਬਰ ਤੇ WhatsApp ਰਾਹੀਂ ਕਾਲ ਕਰਕੇ ਹੀ ਖਰੀਦ ਸਕਦੇ ਹੋ। ਅਗਲੀ ਐਡ ਦੀ ਗੱਲ ਕਰਦੇ ਹਾਂ ਜੀ। ਜ਼ਰੂਰੀ ਬੇਨਤੀ ਹੈ ਜੀ, ਨੀਲੇ ਰੰਗ ਦਾ ਰੋਟਾਵੀਟਰ ਨੀਲੋਵਾਲ ਰੋਡ ਸੁਨਾਮ ਤੋਂ ਖੇਤ ਵਿੱਚੋਂ ਚੋਰੀ ਹੋ ਗਿਆ। ਹੱਥੀਂ ਬਣਿਆ ਗੇਅਰ ਉੱਤੇ ਭੀਮ ਲਿਖਿਆ ਸੀ ਜੀ, 7 ਫੁੱਟਾ, ਸਟਿੱਕਰ ਲੱਗੇ ਨਹੀਂ ਹੈਗੇ। ਆਖਿਰ ਬਖਸ਼ੀਵਾਲ ਵਿਖੇ ਲਾਲ ਰੰਗ ਦੇ tractor ਨਾਲ ਦੇਖਿਆ ਸੀ। ਪਤਾ ਦੱਸਣ ਵਾਲੇ ਨੂੰ 5000 ਰੁਪਏ ਇਨਾਮ ਦਿੱਤਾ। ਉਹ ਦਿੱਤੇ ਨੰਬਰਾਂ ਤੇ ਸੰਪਰਕ ਕਰੋ। ਇਸ ਵੀਰ ਨੂੰ ਮੋਟਰ ਕਨੈਕਸ਼ਨ ਦੀ ਲੋੜ ਹੈ ਜੀ, 10 HP ਜਾਂ 12 HP ਦਾ ਹੋਵੇ। ਏਰੀਆ ਹੈਗਾ ਜੀ ਰਾਮਪੁਰਾ ਫੁੱਲ ਬਠਿੰਡਾ। ਜੇਕਰ ਕੋਈ ਵੀਰ ਵੇਚਣ ਦਾ ਚਾਹਵਾਨ ਹੋਵੇ ਸੰਪਰਕ ਕਰੇ, 9872774631, ਇਸ ਨੰਬਰ ਤੇ ਸੰਪਰਕ ਕਰੋ। Alto ਗੱਡੀ ਵਿਕਾਊ ਹੈ ਜੀ, Alto ਗੱਡੀ ਵਿਕਾਊ ਹੈ ਜੀ। 2021 ਮਾਡਲ ਗੱਡੀ ਹੈ, 16,000 ਚੱਲੀ ਹੋਈ ਗੱਡੀ ਹੈ ਜੀ, 70% ਟਾਇਰਾਂ ਦੀ ਕੰਡੀਸ਼ਨ, ਵਕੀਲ ਸਾਹਿਬ ਦੀ ਗੱਡੀ ਹੈ, ਏਰੀਆ ਜਲੰਧਰ ਪੰਜਾਬ, ਗੱਡੀ ਵੀ ਪੰਜਾਬ ਨੰਬਰ ਹੈ ਜੀ। ਰੇਟ ਹੈ ਜੀ 3,51,000। 9872481012, ਇਸ ਨੰਬਰ ਤੇ ਫੋਨ ਕਰਕੇ ਤੁਸੀਂ Alto ਗੱਡੀ ਨੂੰ ਖਰੀਦ ਸਕਦੇ ਹੋ ਜੀ। ਜਲੰਧਰ ਜਾਂ ਕਪੂਰਥਲੇ ਏਰੀਏ 'ਚ i20 ਜਾਂ ਸਵਿਫਟ ਗੱਡੀ ਲੈਣੀ ਹੈ ਇਸ ਵੀਰ ਨੇ, ਤੇ ਜੇਕਰ ਕੋਈ ਵੀ ਵੀਰ ਵੇਚਦਾ ਹੋਵੇ 9, 10, 11 ਮਾਡਲ ਤਾਂ ਸੰਪਰਕ ਕਰੇ, 9881178486, ਇਸ ਨੰਬਰ ਤੇ ਤੁਸੀਂ ਵੀਰ ਨਾਲ ਸੰਪਰਕ ਕਰੋ। 11 ਹਲ ਚਾਹੀਦੇ ਨੇ ਜੀ ਇਸ ਵੀਰ ਨੂੰ, ਏਰੀਆ ਜੈਤੋ, 9779202140, ਇਸ ਨੰਬਰ ਤੇ ਸੰਪਰਕ ਕਰੋ। ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬੇਲਣਾ ਵਿਕਾਊ ਹੈ ਜੀ, ਏਰੀਆ ਪਠਾਨਕੋਟ, 35,000 ਰੁਪਏ ਰੇਟ ਰੱਖਿਆ ਗਿਆ। ਬਾਕੀ ਤੁਸੀਂ ਵੀਡੀਓ ਦੇ ਵਿੱਚ ਕੰਡੀਸ਼ਨ ਦੇਖ ਸਕਦੇ ਹੋ ਜੀ। ਪਠਾਨਕੋਟ ਏਰੀਆ ਦਾ 35,000 ਰੁਪਏ ਰੇਟ ਰੱਖਿਆ ਗਿਆ। 82840 84437, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੇਲਣਾ ਜਿਹੜਾ 35,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ ਜੀ। ਪਠਾਨਕੋਟ ਏਰੀਏ ਦੇ ਵਿੱਚ ਜਾ ਕੇ ਮਾਲਕ ਵੀਰ ਨਾਲ ਡੀਲ ਕਰ ਸਕਦੇ ਹੋ। Polo TDI ਗੱਡੀ ਵਿਕਾਊ ਹੈ ਜੀ, 2014 ਮਾਡਲ ਗੱਡੀ ਹੈ, 98,000 ਚੱਲੀ ਹੈ ਜੀ, 75% ਟਾਇਰਾਂ ਦੀ ਕੰਡੀਸ਼ਨ, ਏਰੀਆ ਮਾਨਸਾ, ਰੇਟ ਹੈ ਜੀ 2,20,000।
2,20,000 ਰੁਪਏ ਰੇਟ ਮੰਗਿਆ, 75% ਟਾਇਰ ਨੇ, 2014 ਮਾਡਲ ਗੱਡੀ ਹੈ, 98,000 ਚੱਲੀ ਹੈ, ਮਾਨਸਾ ਏਰੀਆ ਦੇ ਵਿੱਚ ਖੜੀ ਹੈ, 2.20 ਦਾ ਰੇਟ ਹੈ। 9478533988 ਇਸ ਨੰਬਰ ਤੇ ਖਰੀਦ ਸਕਦੇ ਹੋ। ਨਿਊ ਹਾਲੈਂਡ 3630 ਟਰੈਕਟਰ ਵਿਕਾਊ ਹੈ ਜੀ, 2012 ਮਾਡਲ, ਬਠਿੰਡਾ ਨੰਬਰ ਹੈ ਜੀ। ਬਾਕੀ ਸਾਫ਼ ਕੰਡੀਸ਼ਨ ਦਾ ਟਰੈਕਟਰ ਹੈ ਜੀ, ਕੋਈ ਕਮੀ ਪੇਸ਼ੀ ਨਹੀਂ, ਮੌਕੇ ਤੇ ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦੋ, ਮਾਲਕ ਵੀਰ ਨੇ ਫੁੱਲ ਗਾਰੰਟੀ ਦਿੱਤੀ ਹੈ। 4,70,000 ਦਾ ਰੇਟ ਹੈ ਜੀ। 99145 23530 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਨਿਊ ਹਾਲੈਂਡ 3630 ਟਰੈਕਟਰ ਨੂੰ ਖਰੀਦ ਸਕਦੇ ਹੋ। ਜੀਤ Combine ਵਿਕਾਊ ਹੈ ਜੀ, 2020 ਮਾਡਲ ਹੈ, ਏਰੀਆ ਡੇਹਲੋਂ ਲੁਧਿਆਣਾ, ਲੋਕਲ ਚੱਲੀ ਹੈ ਜੀ, ਲੋਕਲ ਚੱਲੀ ਜੀਤ Combine ਵਿਕਾਊ ਹੈ ਜੀ, 2020 ਮਾਡਲ, ਏਰੀਆ ਡੇਹਲੋਂ ਲੁਧਿਆਣਾ। ਰੇਟ ਦੀ ਗੱਲ ਕਰੀਏ ਤਾਂ 13,35,000 ਰੁਪਏ ਰੇਟ ਰੱਖੇ ਗਿਆ। ਬਾਕੀ ਮਾਲਕ ਵੀਰ ਦਾ ਨੰਬਰ ਦਿੱਤਾ ਹੋਇਆ, ਇਸ ਨੰਬਰ ਤੇ ਗੱਲ ਕਰ ਸਕਦੇ ਹੋ। 9876997365 ਇਸ ਨੰਬਰ ਤੇ ਖਰੀਦ ਸਕਦੇ ਹੋ। A1 scooty ਵਿਕਾਊ ਹੈ ਜੀ, 5 ਮਹੀਨਿਆਂ ਦੀ ਗਾਰੰਟੀ, ਰੇਟ 52,000, area Mansa, low high gear ਹੈ ਜੀ। 86990 25320 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਕੂਟੀ ਹੈ ਜਿਹੜੀ ਮਾਨਸਾ ਏਰੀਆ ਦੇ ਵਿੱਚ 52,000 ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ। Bolero ਗੱਡੀ ਵਿਕਾਊ ਹੈ ਜੀ, Bolero ਗੱਡੀ ਵਿਕਾਊ ਆ, 2013 ਮਾਡਲ ਹੈ, ਸਾਰੀ ਓਰੀਜਨਲ ਹੈ ਜੀ, ਦੂਜੇ ਨਾਂ ਹੈ ਗੱਡੀ, 78,000 ਚੱਲੀ ਹੈ, ਸਾਰਾ ਕੁਛ ਨਾਲ ਦਾ। ਰੇਟ ਹੈ ਜੀ 3,95,000, 3,95,000 ਰੁਪਏ ਰੇਟ ਰੱਖਿਆ ਗਿਆ ਜੀ। ਏਰੀਆ ਸਦੂਲ ਸ਼ਹਿਰ ਗੰਗਾਨਗਰ। 77408 12690 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਗੱਡੀ ਨੂੰ ਖਰੀਦ ਸਕਦੇ ਹੋ। ਟਿੱਪਰ ਵਿਕਾਊ ਹੈ ਜੀ, 2014 ਮਾਡਲ ਟਿੱਪਰ ਵਿਕਾਊ ਹੈ ਜੀ, 2014 ਮਾਡਲ ਹੈ, ਕਾਗਜ਼ ਪੂਰੇ ਨੇ, ਏਰੀਆ ਲੁਧਿਆਣਾ, ਇੰਜਨ ਗੇਅਰ ਦਾ ਓਕੇ ਹੈ ਜੀ। ਰੇਟ ਮੰਗੇ ਗਿਆ ਜੀ ਇਹਦਾ 17 ਲੱਖ ਰੁਪਏ, 17 ਲੱਖ ਰੁਪਏ ਰੇਟ ਰੱਖਿਆ ਗਿਆ। 97491 20001 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਟਿੱਪਰ ਹੈ ਜਿਹੜਾ 2014 ਮਾਡਲ 17 ਲੱਖ ਰੁਪਏ ਦੇ ਵਿੱਚ ਖਰੀਦ ਸਕਦੇ ਹੋ। HMT 65Y tractor ਵਿਕਾਊ ਹੈ ਜੀ, 2010 ਮਾਡਲ, ਪੰਜਾਬ ਨੰਬਰ, 45% ਟਾਇਰ ਨੇ, ਪਾਵਰ ਸਟੀਅਰਿੰਗ, 3,50,000 ਰੁਪਏ ਰੇਟ ਰੱਖੇ ਗਿਆ ਜੀ। ਇੰਜਨ ਗੇਅਰ ਦਾ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ, ਚਲਾ ਕੇ ਚੈੱਕ ਕਰਕੇ ਡੀਲ ਕਰ ਸਕਦੇ ਹੋ। 9855033036 ਇਸ ਨੰਬਰ ਤੇ ਫੋਨ ਕਰਕੇ HMT 65Y tractor ਨੂੰ ਤੁਸੀਂ ਖਰੀਦ ਸਕਦੇ ਹੋ। 3 ਕਿੱਲੇ ਜ਼ਮੀਨ ਵਿਕਾਊ ਹੈ ਜੀ, 2 ਕਿੱਲੇ ਹਾਈਵੇ ਦਾ ਫਰੰਟ, ਨਿਆਈ ਵਾਲਾ ਵਾਹਣ ਹੈ ਜੀ। ਰੇਟ ਹੈ ਜੀ 60 ਲੱਖ ਰੁਪਈਆ ਕਿੱਲੇ ਦਾ, ਏਰੀਆ ਭਦੌੜ। ਬਾਕੀ ਤੁਸੀਂ ਜਾਣਕਾਰੀ ਫੋਨ ਤੇ ਲੈ ਸਕਦੇ ਹੋ ਤੇ ਫੋਨ ਨੰਬਰ ਤੁਸੀਂ ਨੋਟ ਕਰ ਲਓ, 98727 84692 ਇਸ ਨੰਬਰ ਤੇ ਫੋਨ ਕਰਕੇ ਤੁਸੀਂ 3 ਕਿੱਲੇ ਜ਼ਮੀਨ 60 ਲੱਖ ਨੂੰ ਕਿੱਲਾ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਕਿਹੜੇ ਏਰੀਆ ਦੇ ਵਿੱਚੋਂ ਜ਼ਮੀਨ, ਗੱਡੀ, plot ਕੋਈ ਵੀ ਚੀਜ਼ ਤੁਹਾਨੂੰ ਚਾਹੀਦੀ ਹੈ ਕਿਸੇ ਵੀ ਏਰੀਆ ਦੇ ਵਿੱਚੋਂ, ਤਾਂ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਆ ਕਰੋ ਜੀ, ਤਾਂ ਕਿ ਅਸੀਂ ਤੁਹਾਡੇ ਲਈ ਜਲਦੀ ਤੋਂ ਜਲਦੀ ਲੈ ਕੇ ਆਈਏ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਸ਼ੇਅਰ ਕਰਨ ਦੇ ਨਾਲ ਕਈ ਵੀਰਾਂ ਤੇ ਭੈਣਾਂ ਦੀ ਮਦਦ ਹੋ ਸਕਦੀ ਹੈ। ਸ਼ੇਅਰ ਕਰਨ ਦੇ ਨਾਲ ਨਾਲ ਇੱਕ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਜਿਹੜੇ ਵੀਰ ਐਡ ਕਰਵਾਉਣ ਦੇ ਚਾਹਵਾਨ ਨੇ, WhatsApp number note ਕਰ ਲਓ, 9877988446, ਇਹ WhatsApp number ਹੈ ਸਾਡਾ। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ ਬਣਾ ਕੇ, ਫੋਨ ਟੇਢਾ ਕਰਕੇ ਹੀ ਫੋਟੋਆਂ ਤੇ ਫੋਨ ਟੇਢਾ ਕਰਕੇ ਵੀਡੀਓ ਬਣਾ ਕੇ ਪ੍ਰੋਪਰ ਜਾਣਕਾਰੀ ਦੇ ਨਾਲ ਤੁਸੀਂ ਇਸ ਨੰਬਰ ਤੇ ਸਾਨੂੰ ਐਡ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਅਸੀਂ tractor mela channel, Facebook page ਖੇਤੀਬਾੜੀ ਦੇ ਸੰਦਾਂ ਦੇ ਕਾਰੋਬਾਰ ਤੇ ਲਾ ਦਿਆਂਗੇ ਜੀ। ਸੋ ਜਿਹੜੇ ਵੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਦੇ ਆ ਰਹੇ ਨੇ, ਉਹਨਾਂ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਉਮੀਦ ਹੈ ਜੀ ਤੁਸੀਂ ਅੱਗੇ ਤੋਂ ਵੀ ਏਦਾਂ ਹੀ ਸਪੋਰਟ ਕਰੋਗੇ। ਤੁਹਾਡਾ ਆਪਣਾ ਚੈਨਲ ਹੈ ਜੀ, ਇੱਕ ਸ਼ੇਅਰ ਤੇ ਇੱਕ ਲਾਈਕ ਵੀਡੀਓ ਨੂੰ ਜ਼ਰੂਰ ਕਰ ਦਿਆ ਕਰੋ। ਤੇ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ ਜੀ। ਜਲਦੀ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।